ਸਿੱਧੀ ਹੋ ਕੇ ਬਹਿ ਜਾ, ਕਿਉਂ ਹੱਲੀ ਜਾਨੀ ਆ? ਲਹੂ ਪੀ ਰੱਖਿਆ ਮੇਰਾ ਮਰਨੀ ਨੇ।
ਮੈਨੂੰ ਦੁੱਖ ਲੱਗਦਾ ਹੈਗਾ।
ਕੀ ਦੁੱਖ ਲੱਗਦਾ ਤੇਰੇ? ਬੋਲੀ ਜਾਨੀ ਹੈਗੀ, ਲੱਗਦਾ ਤੇਰੇ ਦੁੱਖ। ਕਿਉਂ ਬਾਲ ਖਿੱਚੀ ਜਾਂਦੀ ਆ? ਮਰ ਜਾ।
ਦੁੱਖ ਲੱਗਦਾ ਮੰਮਾ।
ਦੁੱਖ ਇੰਨਾ ਕਿੰਨੇ ਕੁ ਲੱਗਦਾ ਤੇਰੇ? ਲੱਗਦਾ ਤੇਰੇ ਦੁੱਖ ਵੱਡੀ ਰਕਾਨ ਦੇ।
ਦੁੱਖ ਲੱਗਦਾ ਗਾ। ਦੁੱਖ ਲੱਗਦਾ।
ਤੂੰ ਹੱਥ ਛੱਡ ਦੇ, ਮੈਂ ਸੱਤਰ ਨਾ ਖਾ ਲਈ ਤੂੰ।
ਦੁੱਖ ਲੱਗਦਾ ਗਾ।
ਲੱਗਦਾ
ਦੇਖਾਂ ਤਾਂ ਸਹੀ ਕੁੜੇ ਜਾ ਕੇ, ਕੁੜੀ ਕਾ ਤਾਂ ਰੋ ਰਹੀ ਹੈਗੀ।
ਕੁੜੀ ਨੇ ਕਰਾਉਣ ਸੀ ਸਿਆਪਾ ਨਾ ਤਾਂ ਸਿਰ ਮੁੰਦੀਆਂ ਨਾਲੇ ਹਜੇ ਮੈਨੂੰ ਕਹਿੰਦੇ ਲੈ ਦੁੱਖ ਲੱਗਦਾ। ਲੈ ਕੀ ਦੁੱਖ ਲਾਉਂਦੀ ਆ ਮੈਂ
ਐ ਵਾਹੁੰਦੇ ਹੁੰਦੇ ਜਿਵੇਂ ਮੈਂ ਐ ਵਾਹੁੰਦੇ ਹੁੰਦੇ ਹੈਗੇ, ਐ ਪੱਟੀ ਜਾਨੀ ਹੈਗੀ,
ਲੈ ਬਾਹਣ ਦਿੰਦੇ ਹੋਣੀ। ਹੁਣ ਮੈਂ ਦੱਸ ਕੀ ਕਰਾਂ, ਹੱਥ ਕਰੀ ਜਾਂਦੀ ਆ ਮੂਹਰੇ
ਪੱਟੀ ਜਾਨੀ ਹੈ ਤੂੰ ਤਾਂ। ਬਸ ਬਸ ਹੋ ਜਾ, ਮੈਂ ਆਪੇ ਵਾਹ ਦੂੰਗੀ। ਤੂੰ ਤਾਂ ਪੱਟੀ ਜਾਨੀ ਹੈਗੀ, ਐ ਵਾਹੁੰਦੇ ਹੁੰਦੇ ਹੈਗੇ, ਤੈਨੂੰ ਅਕਲ ਨਹੀਂ ਹੈਗੀ ਗੀ?
ਪੱਟੀ ਜਾਂਦੀ ਆ ਨਾਲੇ ਹੋਰ ਨਾਲ ਤਾਂ ਸਰਬੰਗ ਨਾਲ ਉੱਤੋਂ ਦਿੰਦੀ ਆ ਸਾਬਾਸੇ ਤੂੰ ਮੈਨੂੰ।
ਆ ਸ਼ਾਬਾਸ਼ ਏ, ਨਾਲੇ ਤੈਨੂੰ ਨਾ ਸ਼ਾਬਾਸ਼ ਏ। ਜਦੋਂ ਪੱਟਦੀ ਐ ਤੂੰ ਕੀ ਬਾਉਣੀ ਹੈਗੀ?
ਤੜਕੇ ਬਾਹਣੀ ਆ ਨਾਲੇ ਹੋਰ। ਤੜਕੇ ਦੱਸ ਤੂੰ ਕਿੱਥੇ ਗਈ ਹੋਈ ਸੀਗੀ?
ਆ ਗਈ ਸੀ ਕਿੱਥੇ, ਜਵਾਵੜੀ ਨੂੰ ਰਵਾ ਕੇ ਧਰ ਦਨੀ ਹੈਗੀ ਹਰ ਵਾਰ। ਵੀ ਹੌਲੀ ਵਾਹ ਦਿਆ ਕਰ। ਅੱਗੇ ਤੋਂ ਪੁੱਤ ਇਹਨੂੰ ਕਿਹਾ ਨਾ ਕਰ, ਚੰਗਾ? ਤੂੰ ਮੈਂ ਆਪੇ ਵਾਹ ਦਿਆ ਕਰੂੰ ਤੈਨੂੰ, ਚੰਗਾ ਮਨੇ?
ਮੰਮਾ ਨੇ ਆਪੇ ਬਾਇਆ ਸੀਗਾ।
ਆਪੇ ਵਾਹਿਆ ਸੀ।
ਹਾਂਜੀ।
ਬਸ ਤੂੰ ਹੁਣ ਅੱਗੇ ਤੋਂ ਕਹਿ ਦਿਆ ਕਰ, ਮੇਰੀ ਤਾਂ ਦਾਦੀ ਆਪੇ ਵਾਹ ਦੂਗੀ, ਠੀਕ ਹੈ?
ਠੀਕ ਹੈ।
ਲੋੜ ਨੀ ਗੀ ਪਟਾਉਣੇ ਤਾਂ ਨੀ ਗੇ ਜੁੰਡੇ ਉਹਦੇ ਤੋਂ ਜਿਹੜੇ ਹੈਗੇ ਚਾਰ। ਠੀਕ ਆ, ਬਸ ਅੱਗੇ ਤੈਨੂੰ ਕਹਿਣਾ, ਮੈਨੂੰ ਕਹਿ ਦਿਆ ਕਰ ਵੀ ਦਾਦੀ ਵਾਲ ਵਾਹ ਦੇ।
ਮੰਮਾ, ਸਾਨੂੰ ਨਾ ਸਕੂਲ ਚ ਬੁਲਾਇਆ ਗਾ ਸਾਰਿਆਂ ਨੂੰ।
ਹਾਂ, ਕੀ ਕਹਿਣੀ ਆ ਹੁਣ?
ਮੰਮਾ ਨੂੰ ਵੀ ਬੁਲਾਇਆ, ਡੈਡੀ ਨੂੰ ਵੀ ਬੁਲਾਇਆ, ਸਕੂਲ ਚ ਰਿਜ਼ਲਟ ਹੈਗਾ।
ਮੇਰੀ ਗੱਲ ਸੁਣ ਲਾ, ਜੇ ਮੈਨੂੰ ਤੇਰੀ ਦਾਦੀ ਦੇ ਸਾਹਮਣੇ ਕਿਹਾ ਨਾ ਵੀ ਸਕੂਲ 'ਚ ਬੁਲਾਇਆ ਜਾਂ ਤੇਰੇ ਡੈਡੀ ਨੂੰ ਕਿਹਾ, ਦੇਖ ਲੈ ਫਿਰ ਤੈਨੂੰ ਮੈਂ ਖੜਕਾਉ। ਚੁੱਪ ਭੱਜ ਜਾ, ਉਹਦੀ ਦਾਦੀ ਨੂੰ ਕਹਿ ਦੇ। ਆ ਜਾਂਦੇ ਆ ਲਹੂ ਪੀਣ, ਆਪ ਤਾਂ ਮਰ ਗਈ, ਦੂਜੇ ਨੂੰ ਦੁਖੀ ਕਰ ਛੱਡਿਆ ਗਾ। ਕਿੱਥੇ ਮੇਰੇ ਗਲ ਪੈ ਗਈ ਇਹ ਮਰਿਆ ਸੱਪ, ਪਤਾ ਨਹੀਂ ਕਿੱਦੇ ਖੜਾ ਸੁੱਟੂ ਇਹ ਤੋਂ। ਮੈਂ ਨਾ ਇਹਦੇ ਡੈਡੀ ਨੂੰ ਕੱਲ੍ਹ ਨੂੰ ਇਹਦੇ ਨਾਲ ਸਕੂਲ 'ਚ ਜਾਣ ਹੀ ਨਹੀਂ ਦੇਣਾ। ਉਹ ਵੀ ਸਾਰਾ ਦਿਨ ਕਰਦਾ ਰਹੂਗਾ ਮੇਰੀ ਧੀ ਮੇਰੀ ਧੀ। ਕਿਵੇਂ ਵੀ ਕਰਕੇ ਮੈਂ ਨਾ ਪਿਓ ਧੀ ਦਾ ਮੋਹ ਘਟਾਵਾਂ, ਮੈਂ ਨਾ ਕੋਈ ਬਹਾਨਾ ਲਾਉਣੀ ਆ। ਮੈਂ ਉਹਨੂੰ ਫੋਨ ਕਰਕੇ ਪਹਿਲਾਂ ਹੀ ਕਹਿ ਦਿੰਦੀ ਆ ਵੀ ਜਿਹੜਾ ਵੀ ਕੋਈ ਅੱਜ ਕੰਮ ਆ ਨਾ ਖੇਤ ਦਾ, ਤੂੰ ਅੱਜ ਹੀ ਨਿਬੇੜ ਲਾ, ਕੱਲ੍ਹ ਨੂੰ ਫਿਰ ਆਪਾਂ ਨਾ ਦਵਾਈ ਲੈਣ ਚੱਲਾਂਗੇ, ਆਪੇ ਇਹਦੀ ਦਾਦੀ ਜਾਊਗੀ। ਮੈਨੂੰ ਕੀ ਹੈ, ਮੇਰੀ ਕਿਹੜਾ ਧੀ ਹੈ, ਮੈਂ ਸਾਰਾ ਦਿਨ ਮੈਂ ਸਾਂਭਦੀ ਆ। ਆਪੇ ਇਹਦੀ ਦਾਦੀ ਸਾਂਭੇ ਨਾ ਸਾਂਭੇ, ਨਾ ਸਾਂਭੂਗੀ ਆਪੇ ਉਹਨੂੰ ਨਾਨਕੇ ਤੋਰੂਗੀ, ਉਹਦੀ ਨਾਨੀ ਸਾਂਭੇ ਨਾ ਸਾਂਭੇ, ਮੈਨੂੰ ਕਿਹੜਾ ਦਾ ਠੇਕਾ ਲਿਆ ਗਾ। ਆਪ ਤਾਂ ਮਰ ਗਈ, ਮੇਰੇ ਗਲ ਪਾ ਗਈ। ਪਹਿਲਾਂ ਫੋਨ ਕਰਕੇ ਉਹਨੂੰ ਕਹੀ ਦੇਵਾਂ।
ਗਰਮੀ ਬਹੁਤ ਹੋ ਗਈ। ਮੈਨੂੰ ਪੁੱਤ ਪਾਣੀ ਲਿਆ ਓਏ। ਗਾਜਰ ਆਪਣੇ ਪੂਰੀ ਗਰਮੀ ਕਰਤੀ ਕਿਦਾਂ ਵੀ।
ਲੈ ਡੈਡੀ ਪਾਣੀ।
ਅੱਬਾ ਮੇਰਾ ਪੁੱਤ ਬਹਿ ਜਾ।
ਪੜ੍ਹਿਆ ਸੀ ਅੱਜ?
ਹਾਂਜੀ।
Very good. ਜੇ ਤੂੰ ਐਤਕੀਂ ਪਹਿਲੇ ਨੰਬਰ ਤੇ ਆਇਆ ਨਾ ਪੁੱਤ, ਤੈਨੂੰ ਸਾਈਕਲ ਲੈ ਕੇ ਦੂੰ।
ਠੀਕ ਹੈ।
ਹਾਂ, ਮੇਰਾ ਪੁੱਤ ਬਾਹਲਾ ਸਿਆਣਾ ਤਾਂ। ਚੰਗਾ। ਹਾਂ।
ਡੈਡੀ ਜੀ, ਸਵੇਰੇ ਨਾ ਸਾਨੂੰ ਨਾ ਉੱਥੇ ਸੱਦਿਆ ਗਿਆ ਰਿਜ਼ਲਟ ਲੈਣ ਸਕੂਲ 'ਚ।
ਰਿਜ਼ਲਟ ਆਊਗਾ ਮੇਰੇ ਪੁੱਤ ਦਾ? ਕੋਈ ਨਹੀਂ ਪੁੱਤ, ਸਵੇਰੇ ਤੇਰੀ ਦਾਦੀ ਨੂੰ ਕਿਹਾ ਹੈਗਾ, ਚੰਗਾ? ਹਾਂ, ਉਹਨੂੰ ਹੁਣ ਫੇਰ ਕਹਿ ਦੂੰ ਮੈਂ, ਤੇਰੇ ਨਾਲ ਉਹ ਜਾਊਗੀ। ਜੇ ਕੋਈ ਉਹ ਹੋਇਆ, ਮੈਂ ਪਰਸੋਂ ਜਾ ਵੜੂੰਗਾ।
ਠੀਕ।
ਮੈਂ ਕੱਲ੍ਹ ਨੂੰ ਤੇਰੀ ਮੰਮਾ ਨੂੰ ਦਵਾਈ ਦਵਾ ਕੇ ਲਿਆਉਣੀ ਹੈ, ਕੰਮ ਹੈ, ਚੰਗਾ?
ਠੀਕ ਹੈ।
ਹਾਂ, ਮੇਰਾ ਪੁੱਤ ਦੱਬ ਕੇ ਪੜ੍ਹਿਆ ਕਰ, ਤੈਨੂੰ ਵੱਡਾ ਅਫਸਰ ਬਣਾਵਾਂਗੇ ਫਿਰ, ਚੰਗਾ? ਹਾਂ, ਤੈਨੂੰ ਸਾਈਕਲ ਹੀ ਲਿਆ ਕੇ ਦਊਂ ਮੇਰਾ ਪੁੱਤ, ਜੇ ਪਹਿਲੇ ਨੰਬਰ ਤੇ ਆਇਆ, ਚੰਗਾ?
ਠੀਕ ਹੈ।
ਹਾਂ।
ਆ ਜਾ ਮਨੂ ਪੁੱਤ, ਤਿਆਰ ਹੈ ਸੋਹਣਾ?
ਹਾਂਜੀ।
ਚਲੋ ਵੀ, ਆ ਜਾ, ਸਕੂਲ ਚੱਲੀਏ।
ਦਾਦੀ ਜੀ।
ਹਾਂਜੀ।
ਡੈਡੀ ਨੇ ਨਾ ਮੈਨੂੰ ਕੱਲ੍ਹ ਕਿਹਾ ਸੀਗਾ, ਤੂੰ ਪਹਿਲੇ ਨੰਬਰ ਤੇ ਆਈ ਹੈ ਨਾ, ਮੈਂ ਤੈਨੂੰ ਸਾਈਕਲ ਦਵਾ ਕੇ ਦਊਂ।
ਹਾਂ। ਅੱਛਾ ਪੁੱਤ।
ਹਾਂਜੀ।
ਚਲੋ ਪੁੱਤ, ਕੋਈ ਨਹੀਂ, ਲੈ ਜਾਂਗੇ ਸਾਈਕਲ ਤਾਂ।
ਠੀਕ ਹੈ ਦਾਦੀ।
ਤੂੰ ਫਸਟ ਆ ਜੀ, ਠੀਕ ਹੈ? ਪਹਿਲੇ ਨੰਬਰ ਤੇ ਆ ਜੀ, ਤੈਨੂੰ ਸਾਈਕਲ ਲੈ
ਠੀਕ ਹੈ ਦਾਦੀ।
ਚੱਲ ਪੁੱਤ ਅੰਦਰ। ਚਲੋ।
ਦਾਦੀ ਜੀ।
ਹਾਂਜੀ।
ਕੱਲ੍ਹ ਨਾ ਮੈਨੂੰ ਡੈਡੀ ਨੇ ਕਿਹਾ ਸੀਗਾ, ਮੈਂ ਤੈਨੂੰ ਸਾਈਕਲ ਹੀ ਦਵਾਊਗਾ।
ਜੇ ਪਹਿਲੇ ਨੰਬਰ ਤੇ ਆਈ ਫੇਰ ਦਵਾਊ। ਤੂੰ ਪਹਿਲੇ ਨੰਬਰ ਤੇ ਆ ਗਿਆ?
ਹਾਂਜੀ।
ਹਾਂਜੀ, ਹੁਣ ਤੇਰੀ ਸਾਈਕਲ ਪੱਕੀ।
ਦਾਦੀ ਜੀ।
ਹਾਂਜੀ।
ਮੈਂ ਪਹਿਲਾ ਇਨਾਮ ਮੰਮਾ ਨੂੰ ਫੜਾਇਆ ਨਾ।
ਦਿਖਾਇਆ, ਹਾਂ, ਦਿਖਾਇਆ।
ਮੰਮਾ ਜੀ।
ਹਾਂ।
ਮੈਂ ਨਾ ਫਸਟ ਆਈ ਆ।
ਫੇਰ ਮੈਂ ਕੀ ਕਰਾਂ?
ਕੱਲ੍ਹ ਨਾ ਮੈਨੂੰ ਡੈਡੀ ਨੇ ਕਿਹਾ ਸੀਗਾ, ਮੈਂ ਨਾ ਤੈਨੂੰ ਸਾਈਕਲ ਦਵਾ ਜਾਂ ਤੂੰ ਫਸਟ ਆਈ।
ਭਾਈ, ਮੇਰੀ ਗੱਲ ਸੁਣ ਲਾ, ਜੇ ਆਪਦੇ ਡੈਡੀ ਨੂੰ ਇਹ ਆਪਦਾ ਨਾਮ ਦਿਖਾਇਆ ਨਾ, ਦੇਖ ਲਾ ਤੈਨੂੰ ਦਵਾਈ ਖੜੀ ਆ ਮੈਂ ਸਾਈਕਲ, ਨਹੀਂ ਨਾ ਤੇਰੀ ਇਹ ਗੁੱਤ ਜਿਹੀ ਪੱਟ ਕੇ ਬਾਲ ਬਾਲ ਕਰ ਦੂੰ, ਸਮਝ ਗਈ? ਭੱਜ ਆਪਦੀ ਦਾਦੀ ਕੋਲ। ਤੇ ਲਹੂ ਪੀਤਾ ਮਾੜੀ ਔਲਾਦ ਨੇ, ਜੰਮੀ ਕਿਸੇ ਦੀ, ਪਾਲਣੀ ਮੈਨੂੰ ਪੈ ਰਹੀ ਏ। ਦਵਾ ਦੇ ਇਹਨੂੰ ਸਾਈਕਲ ਰਕਾਨ ਨੂੰ। ਲੈ, ਸਬਜ਼ੀ ਤਾਂ ਮੈਂ ਲਈ ਚੀਰ, ਪਹਿਲਾਂ ਮੈਂ ਕੁੜੀ ਜੀ ਦਾ ਨਾਮ ਲੁਕੋਵਾਂ। ਜੇ ਉਹਨੇ ਆਏ ਨੂੰ ਆਪਦੇ ਪਿਓ ਨੂੰ ਦਿਖਾਤਾ ਨਾ, ਤਾਂ ਚੌੜਾ ਹੁੰਦਾ ਫਿਰੂਗਾ, ਕਹੂਗਾ ਮੇਰੀ ਧੀ ਨਾਮ ਲੈ ਕੇ ਆਈ ਆ, ਉਹਨੂੰ ਮੈਂ ਸਾਈਕਲ ਦਵਾ ਕੇ ਲਿਆਵਾਂ, ਮੈਂ ਉਹਦੇ ਨਾਲ ਵਾਅਦਾ ਕਰਿਆ ਸੀਗਾ। ਐਵੇਂ ਜਿਹੜਾ ਉਹ ਸਾਈਕਲ ਤੇ ਪੈਸੇ ਲਾਊਗਾ, ਉਹ ਮੈਂ ਆਪਦਾ ਮੇਕਅਪ ਦਾ ਸਮਾਨ ਲਿਆਉਂਗੀ। ਦਵਾਉਣੀ ਆ ਇਹਨੂੰ ਰਕਾਨ ਨੂੰ ਸਾਈਕਲ। ਮੈਂ ਤਾਂ ਇਹ ਕਰੂੰ ਤਾਂ ਗੱਪ ਮਾਰਦੇ ਇਹਨੂੰ, ਕਿਹੜਾ ਨਾਮ ਮਿਲਿਆ ਗਾ? ਨੰਬਰ ਤਾਂ ਇਹ ਪੂਰੇ ਨਹੀਂ ਲੈ ਕੇ ਆਈ। ਤੇ ਤੈਨੂੰ ਸਾਈਕਲ ਲੈਣ ਦੀ ਮਾਰੀ ਕਹਿੰਦੀ ਵੀ ਮੈਨੂੰ ਨਾਮ ਮਿਲਿਆ।
ਬੰਦੇ ਤਾਂ ਮਿਲ ਗਏ, ਕੱਲ੍ਹ ਨੂੰ ਜੇ ਤੂੜੀ ਬਣਾਤੀ ਉਹਨਾਂ ਨੇ ਤੇ ਅੰਦਰ ਪਵਾ ਲਾਂਗੇ। ਠੇਕੇ ਤੇ ਵਧੀਆ ਹੈਗਾ, ਤਾਂ ਲੋਟ ਹੈ, ਚਾਹੀਦੇ ਨੇ।
ਆ ਮੇਰਾ ਪੁੱਤ ਆ ਗਿਆ। ਜਾਇਆ ਸਕੂਲ ਪੁੱਤ ਅੱਜ?
ਹਾਂਜੀ।
Very good. ਕਿਵੇਂ, ਪਾਸ ਹੋ ਗਿਆ?
ਹਾਂਜੀ, ਫਸਟ ਆ ਗਿਆ।
ਫਸਟ ਆ ਗਿਆ, ਵਾਹ ਵੀ ਵਾਹ, ਬਾਹਲੀ ਸੋਹਣੀ ਗੱਲ।
ਨਾਮ ਵੀ ਮਿਲ ਗਿਆ।
ਅੱਛਾ ਜੀ।
ਸਵੇਰੇ ਸਾਈਕਲ ਪੱਕੀ ਫਿਰ?
ਜਮਾ ਪੁੱਤ ਪੱਕਾ, ਇੱਟ ਵਰਗਾ ਮੇਰਾ ਪੁੱਤ, ਫਸਟ ਆ ਗਿਆ, ਨਾਮ ਵੀ ਮਿਲ ਗਿਆ, ਹੋਰ ਮੈਂ ਕੀ ਭਾਲਦਾ। ਤੇ ਨਾਮ ਮੈਨੂੰ ਖਾਇਆ ਨੀ ਗਾ।
ਮੰਮਾ ਕੋਲ ਆ।
ਜੇ ਮੈਨੂੰ ਦਿਖਾ ਪੁੱਤ, ਲਿਆ ਕੇ ਜਾ। ਚੰਗਾ, ਬਾਹਲਾ ਸਿਆਣਾ ਮੇਰਾ ਪੁੱਤ, ਕਿੰਨਾ ਜਵਾਕ ਖੁਸ਼ ਹੈਗਾ। ਤੜਕੇ ਸਾਈਕਲ ਦਵਾ ਕੇ ਲਿਆਵਾਂ, ਮੇਰੀ ਇੱਕ ਧੀ ਹੈਗੀ, ਸਾਈਕਲ ਤੜਕੇ ਦਵਾ ਕੇ ਲਿਆਵਾਂ ਜਵਾਕ ਦੀ, ਵੱਧ ਜੀ ਲਾ ਕੇ ਪੜ੍ਹਦਾ ਜਵਾਕ ਇੰਨੇ। ਉਹ ਕੰਮ ਫੇਰ ਹੀ ਕਰਾਂਗੇ, ਕੱਲ੍ਹ ਨੂੰ ਸਾਈਕਲ ਦਵਾ ਕੇ ਲਿਆਵਾਂ।
ਪਤਾ ਨਹੀਂ ਕੀ ਕਹਿੰਦੀ ਆ, ਬੋਲ ਮਾਰਦੀ ਫਿਰੀ ਜਾਂਦੀ ਆ, ਦਿਮਾਗ ਖਾਣੀ ਮੇਰਾ।
ਮੰਮਾ, ਮੰਮਾ, ਮੰਮਾ,
ਹਾਂ, ਕੀ ਆ?
ਕਿਹੜਾ ਮੇਰਾ ਕੱਲ ਪ੍ਰਾਈਜ਼ ਸੀਗਾ, ਦਿਓ। ਮੈਂ ਡੈਡੀ ਆ ਗਏ, ਡੈਡੀ ਨੂੰ ਦੇਣਾ, ਦਿਖਾਉਣਾ ਗਾ।
ਤੂੰ ਮੇਰੀ ਗੱਲ ਸੁਣਨੀ, ਤੈਨੂੰ ਮੈਂ ਕੀ ਆਖਿਆ ਸੀ? ਆਪਦੇ ਡੈਡੀ ਨੂੰ ਕੁਛ ਨਹੀਂ ਦੱਸਣਾ। ਤੂੰ ਮੇਰੀ ਗੱਲ ਸੁਣੀ ਨਹੀਂ ਨਾ। ਕੋਈ ਨਾ, ਤੇਰੇ ਡੈਡੀ ਨੂੰ ਵਗ ਜਾਂਦਾ, ਤੇਰੇ ਆਹੀ ਕੰਨ ਪੱਟੂ ਮੈਂ। ਹੁਣ ਤਾਂ ਤੈਨੂੰ ਮੈਂ ਨਾਮ ਦੇ ਦਿੰਦੀ ਆ, ਜੇ ਹੁਣ ਵੀ ਜਾ ਕੇ ਆਪਦੇ ਡੈਡੀ ਨੂੰ ਕਹਿਣਾ ਮੇਰੀ ਮੰਮਾ ਆਈ ਕਹਿੰਦੀ ਸੀ, ਫੇਰ ਦੇਖੀ ਗਲ ਘੋਟੂ ਤੇਰਾ, ਦੱਬੂ ਤੈਨੂੰ ਮਿੱਟੀ ਦੇ ਵਿੱਚ। ਫੜ ਲੈ ਜਾ, ਮਰ। ਆਈ ਆ ਵੱਡੇ ਨਾਮ ਵਾਲੀ ਇਹ, ਭੁੱਖੀ ਸਾਈਕਲ ਦੀ।
ਡੈਡੀ, ਆ ਸੀ ਮੇਰੇ ਨਾਮ।
ਵਾਹ ਵੀ ਵਾਹ, ਸੱਚੀ ਨਾ ਆਂਦਾ ਮੇਰੇ ਧੀ ਨੇ, ਹੈ ਨਾ? ਵਾਹ ਵੀ ਵਾਹ।
ਸਵੇਰੇ ਸਾਈਕਲ ਪੱਕੀ ਹੈ ਫਿਰ?
ਪੱਕਾ ਪੁੱਤ ਪੱਕਾ, ਦਿਲ ਖੁਸ਼ ਕਰਤਾ ਮੇਰੀ ਧੀ ਨੇ। ਬੱਲੇ ਬੱਲੇ ਬੱਲੇ, ਮੇਰੇ ਪੁੱਤ ਨੂੰ ਅਫਸਰ ਬਣਾਵਾਂਗੇ। ਐਂ ਜੀ ਲਾ ਕੇ ਪੜ੍ਹਿਆ ਕਰ ਪੁੱਤ, ਚੰਗਾ?
ਠੀਕ ਹੈ ਡੈਡੀ।
ਸਾਈਕਲ ਤੇਰਾ ਪੱਕਾ ਜਮਾ।
ਠੀਕ ਹੈ।
ਲਾਜ਼ਮੀ ਦਵਾ ਕੇ ਲਿਆਉਂਗਾ। ਆ ਸਿਆਣਾ ਮੇਰਾ ਪੁੱਤ। ਸਾਈਕਲ ਦਾ ਕੀ ਹੈ ਪੁੱਤ, ਜਿਹੜਾ ਕੁਛ ਕਹੇਂਗਾ ਉਹੀ। ਆਪਾਂ ਫਿਰ ਸਕੂਟਰੀ ਵੀ ਲਿਆਵਾਂਗੇ, ਤੂੰ ਐਂ ਪੜ੍ਹਿਆ ਕਰ, ਚੰਗਾ? ਬਹੁਤ ਸਿਆਣਾ ਮੇਰਾ ਪੁੱਤ।
ਠੀਕ ਹੈ ਡੈਡੀ।
ਹਾਂ, ਜਾ ਖੇਡ ਲੈ ਪੁੱਤ, ਖੇਡ ਲੈ ਜਾ ਕੇ। ਬਹੁਤ ਸਿਆਣੀ ਹੈ ਮੇਰੀ ਧੀ।
ਹਾਂ।
ਅੱਜ ਸ਼ਾਮ ਨੂੰ ਮੈਂ ਡੈਡੀ ਨੂੰ ਦਿਖਾਤਾ, ਸਵੇਰੇ ਸਾਈਕਲ ਲੈ ਜਾਓ।
ਤੇ ਡੈਡੀ ਵਗ ਗਿਆ? ਹਾਂ, ਉਹ ਤਾਂ ਵਗ ਗਿਆ। ਤੂੰ ਉਰੇ ਆ ਮੇਰੇ ਕੋਲ ਪਹਿਲਾਂ, ਤੈਨੂੰ ਮੈਂ ਦਵਾਉਂਦੀ ਤੈਨੂੰ ਸਾਈਕਲ ਤੈਨੂੰ। ਨਾ ਤੂੰ ਮੇਰੀ ਗੱਲ ਸੁਣ, ਤੈਨੂੰ ਮੈਂ ਕੀ ਕਿਹਾ ਸੀ? ਹੈਂ, ਭੁੱਲ ਗਈ ਤੂੰ? ਤੈਨੂੰ ਬੰਦਾ ਬਣਾਉਣੀ ਪਊ, ਤੈਨੂੰ ਬੰਦਾ ਬਣਾਉਣੀ ਪਊ, ਬਣਾਉਣੀ ਪਊ, ਫੇਰ ਲੋਟ ਆਊ। ਹੁਣ ਦੱਸਿਆ ਕਰੇਗਾ ਡੈਡੀ ਨੂੰ ਇਹ ਗੱਲ? ਦੱਸਿਆ ਕਰੇਗੀ? ਦੇਖ ਨਾ, ਆਹ ਦੱਬ ਕੇ ਨਾ ਤੇਰੇ ਆਹ ਇੱਥੇ ਲਾਉਂ ਤੇਰੇ, ਜੇ ਤੂੰ ਹੁਣ ਦੱਸਿਆ ਤਾਂ ਠੀਕ ਆ, ਨਾਲੇ ਹੋਰ ਬੰਦਾ ਬਣਾ ਦੂੰ ਤੈਨੂੰ। ਤੂੰ ਦੁਖੀ ਕਰ ਛੱਡਿਆ ਗਾ।
ਦੇਖ।
ਕੀ ਹੋ ਗਿਆ ਪੁੱਤ? ਮਾਰਿਆ ਕੁੜੀ ਤੈਂ?
ਮੈਂ ਕਿੱਥੋਂ ਮਾਰਿਆਗਾ?
ਕੋਈ ਨਹੀਂ, ਆ ਜਾਣ ਦੇ ਇਹਦੇ ਪਿਓ ਨੂੰ, ਮੈਂ ਦੱਸਦੀ ਹੈਗੀ ਵੀ ਬਹੁਤ ਜ਼ਿਆਦਾ ਝਿੜਕਦੀ ਆ ਕੁੜੀ ਨੂੰ, ਮਰਵਾਉਣੀ ਆ ਤੇਥੋਂ ਇਹ।
ਫਿਰ ਆਪਦੀ ਨੂੰ ਆਪ ਸਾਂਭ ਲਿਆ ਕਰ, ਮੈਥੋਂ ਨੀ ਤੇ ਲਾਲਾਂ ਚੱਕੀਆਂ ਜਾਂਦੀਆਂ ਹੈਗੀਆਂ ਗੀਆਂ।
ਕਿਆ ਸਾਂਭੇ? ਜਦੋਂ ਤੂੰ ਆਈ ਹੈ, ਤੈਨੂੰ ਲਿਆਂਦਾ ਇੱਥੇ, ਤੂੰ ਨਹੀਂ ਸਾਂਭੇਂਗੀ?
ਮੈਂ ਕਿਉਂ ਸਾਂਭੂਗੀ ਬਗਾਨੀ ਔਲਾਦ ਨੂੰ?
ਸਾਂਭੇਂਗੀ ਬਗਾਨੀ ਔਲਾਦ ਨੂੰ? ਬਗਾਨੀ ਔਲਾਦ ਨਾ ਕਹਿ। ਮੈਂ ਤਾਂ ਆਪ ਸਾਂਭ ਲੂੰਗੀ, ਮੈਂ ਤਾਂ ਆਪਦੀ ਧੀ ਨੂੰ ਸਾਂਭ ਲੂੰਗੀ।
ਕਾਹੇ ਇਹਨੂੰ ਨਾਲੇ ਹੋਰ। ਆਪਦਾ ਆਪ ਸਾਂਭ ਲਿਆ ਕਰ, ਮੇਰੇ ਕੋਲ ਨਾ ਭੇਜਿਆ ਕਰ ਇਹਨੂੰ ਸੜੀ ਹੋਈ ਨੂੰ।
ਬਾਹਲੀ ਸੋਹਣੀ ਹੈਗੀ ਇਹ।
ਸਾਰਾ ਦਿਨ ਉੱਤੇ ਚੜੀ ਜਾਊ, ਮੰਮੀ ਮੰਮੀ ਕਰੀ ਜਾਊਗੀ। ਮੈਂ ਇਹ 'ਚ ਕੋਈ ਮੰਮੀ ਨਹੀਂ ਹੈਗੀ ਗੀ।
ਤੇ ਹੋਰ ਫਿਰ ਮੰਮੀ ਕਹੂਗੀ, ਹੋਰ ਕੀ ਕਹੂਗੀ ਤੈਨੂੰ? ਹੋਰ ਕੀ ਕਹਦੇ ਫਿਰ, ਦੱਸ ਦੇ ਤੂੰ, ਉਹ ਕਹਿ ਦਿਆ ਕਰੂਗੀ।
ਕਹੂਗੀ ਹੋਰ ਇਹਨੂੰ। ਮੇਰਾ ਖੜਾ ਸਾਡੇ ਨੂੰ ਲੈ ਜਾ ਆਪਦੀ ਜਾਂ ਭੱਜ ਜਾ।
ਕਿੱਥੇ ਲੈ ਜਾ? ਇੱਥੇ ਹੀ ਰਹੂਗੀ ਆਪਦੇ ਪਿਓ ਕੋਲੇ। ਤੂੰ ਨਹੀਂ ਸਮਝਦੀ, ਨਾ ਸਮਝ। ਮੈਂ ਦੱਸਦੀ ਆ ਇਹਦੇ ਪਿਓ ਨੂੰ, ਆ ਜਾਣ ਦੇ।
ਬੋਲ ਪਤਾ ਨਹੀਂ ਕਿਵੇਂ ਮਾਰੇ ਲਾ ਬੰਦਾ, ਮੰਨੂ ਬੋਲਦੀ ਹੈ। ਬੋਲ ਮਾਰਿਆ ਸੀ ਮੈਨੂੰ? ਹਾਂ, ਮੈਂ ਬਾਹਰ 'ਚ ਹੀ ਖੜਾ ਸੀਗਾ।
ਚੰਗਾ, ਉਰੇ ਆ ਫਿਰ ਬੈਠ।
ਕੀ ਹੋ ਗਿਆ ਮੰਨੂ, ਕਾਹਤੋਂ ਰੋਈ ਜਾਂਦਾ ਹੈ ਪੁੱਤ? ਹਾਂ ਮੇਰਾ ਪੁੱਤ, ਕੀ ਹੋ ਗਿਆ ਹੁਣ ਦੱਸ ਮੈਨੂੰ, ਹੈ ਰੋਈ ਕਾਹਤੋਂ ਜਾਂਦਾ ਸੀ? ਕਿਉਂ ਮਾਰਦੀ ਹੈ ਪੁੱਤ? ਉਰੋਂ ਬੈਠ। ਕਿਉਂ?
ਤੂੰ ਮੇਰੀ ਗੱਲ ਸੁਣ ਜੱਗੀ।
ਹਾਂ।
ਬਈ ਰੋਜ਼ ਕੁੱਟਦੀ ਆ, ਹੁਣ ਤਾਂ ਅੱਜ ਤਾਂ ਉਹਨੇ ਜਮੀ ਹੱਦ ਕਰਤੀ, ਬਾਂਹ ਖਿੱਚ ਕੇ ਅੰਦਰ ਲੈ ਗਈ ਕੁੜੀ ਦੀ ਤੇ ਗਲ ਘੋਟੀ ਬੈਠੀ ਸੀ। ਇਹਦਾ ਕੀ, ਗਲ ਘੋਟ ਕੇ ਮਾਰਦੇ ਕੱਲ ਨੂੰ ਕੁੜੀ ਨੂੰ।
ਕਿਉਂ ਕੁੱਟਦੀ ਹੈ ਪੁੱਤ? ਹੈ?
ਕਹਿੰਦੀ ਮੈਂ ਤੈਨੂੰ ਮਿੱਟੀ 'ਚ ਦੱਬੂ। ਮੈਂ ਸੁਣਿਆ, ਮੈਂ ਭੱਜ ਕੇ ਆਈ, ਮੈਂ ਉਧਰ ਡੰਗਰਾਂ 'ਚ ਗਈ ਹੋਈ ਸੀ।
ਅੱਜ ਕੁੱਟਿਆ ਸੀ ਪੁੱਤ? ਕਿਉਂ ਕੁੱਟਦੀ ਹੈ ਪੁੱਤ? ਹੈਂ?
ਫਿਰ ਕਹਿ ਦਿੰਦੀ ਆ ਕੁੜੀ ਨੂੰ, ਕਹਿ ਦਿੰਦੀ ਆ ਕਿ ਆਪਦੇ ਪਿਓ ਨੂੰ ਦੱਸੀ ਆ ਕਿ ਜੇ ਦੱਸਿਆ ਤਾਂ ਕਿ ਮੈਂ ਤੈਨੂੰ ਦੱਬੂ, ਕਹਿੰਦੀ ਟੋਆ ਪੱਟ ਕੇ।
ਹੈ ਪੁੱਤ, ਤੇ ਤੂੰ ਮੈਨੂੰ ਉਦੋਂ ਦੇ ਕਿਉਂ ਨਾ ਦੱਸਿਆ?
ਬਈ ਗੱਲ ਕਰ ਉਹਦੇ ਨਾਲ ਕੋਈ।
ਹੈ ਪੁੱਤ, ਤੂੰ ਮੈਨੂੰ ਉਦੋਂ ਦਾ ਨਾ ਦੱਸਿਆ? ਹੈ ਤੇਰਾ ਪਿਓ ਹੈਗਾ ਪੁੱਤ?
ਡਰਾ ਰੱਖਿਆ ਸੀ ਉਹਨੇ ਕੁੜੀ ਨੂੰ।
ਹੈ ਉਹ ਕਮਲੀ, ਤੇਰਾ ਪਿਓ ਸੀਗਾ, ਤੂੰ ਮੈਨੂੰ ਇੱਕ ਵਾਰੀ ਤਾਂ ਦੱਸ ਦੇ। ਚੱਲ ਆਪਾਂ ਉਹਨੂੰ ਕਰਕੇ ਸਿੱਧੀ ਟੱਕਰੀ ਦਿੰਨੇ ਆਪਾਂ ਉਹਨੂੰ। ਮੇਰੀ ਇੱਕ ਧੀ ਐ ਸਿਆਣੇ ਵਰਗੀ, ਲੈ ਖਮਣੀ ਕੀ ਇਹਦੇ ਨਾਲ ਦਰਿੰਦਗੇ ਕਰਦੀ ਹੋਊਗੀ। ਮੈਂ ਤਾਂ ਸੋਚਿਆ ਹੀ ਨਹੀਂ ਸੀਗਾ ਵੀ ਐਂ ਹੋਊਗੀ ਇਹਦੀ ਮੰਮੀ। ਹੈਂ, ਮੈਂ ਤਾਂ ਆਖਿਆ ਚੱਲ ਭਲੀ ਮਾਨਸ ਹੈ ਪਹਿਲਾਂ ਵਾਲੀ।
ਹੁਣ ਲੱਗ ਗਿਆ ਪਤਾ? ਹੁਣ ਲੱਗ ਗਿਆ ਪਤਾ ਤੈਨੂੰ? ਅੱਜ ਲੱਗ ਗਿਆ ਪਤਾ?
ਅੱਜ ਵੀ ਐ ਯਕੀਨ ਹੀ ਨਹੀਂ ਆਉਂਦਾ।
ਅੱਜ ਤਾਂ ਉਹਨੇ ਜਮਾ ਹੱਦ ਹੀ ਕਰਤੀ ਵੀ ਐਂ ਵੀ ਕੋਈ ਕਰਦਾ ਹੁੰਦਾ ਜਵਾਕ ਤੇ ਤਾਂ ਹਰ ਕੋਈ ਤਰਸ ਕਰ ਲੈਂਦਾ, ਜਵਾਕ ਤਾਂ ਰੱਬ ਦਾ ਰੂਪ ਹੁੰਦੇ ਹੈਗੇ।
ਹਾਂ, ਇਹ ਮੇਰੀ ਇੱਕ ਧੀ ਹੈ। ਚੱਲ ਖਾ ਫਿਰ, ਹੁਣ ਤੁਸੀਂ ਬੋਲਿਓ ਨਾ, ਮੈਂ ਕਰਦਾ ਲੋਟ ਉਹਨੂੰ। ਚੱਲ ਤਾਂ ਦਿੰਨੇ ਆ ਪਤਾ ਆਪਾਂ ਇਹਨੂੰ, ਹੁਣੇ ਟੱਕਰ ਦਿੰਦੇ ਹੈਗੇ। ਨਾ ਤੂੰ ਜਵਾਕੜੀ ਨੂੰ ਕੁੱਟਦੀ ਹੈਗੀ ਤੇ ਸਲਾਹ ਕੀ ਹੈ ਤੇਰੀ? ਹੈਂ, ਆਹ ਦੇਖ ਦੱਸੀ ਹੈ ਤੇਰੀ। ਕੁੱਟਿਆ ਕਿਉਂ ਨੀ ਗੱਲ ਤੂੰ ਮੈਨੂੰ ਕਹਿੰਦਾ ਸੀ ਰੋਜ਼ ਕੁੱਟਦੀ ਹੈ।
ਹੁਣ ਸ਼ਰੇਆਮ ਹੀ ਮੁੱਕਰੀ ਜਾਂਦੀ ਹੈਗੀ, ਹੁਣ ਤੂੰ ਮੁੱਕਰੀ ਜਾਂਦੀ ਹੈਗੀ। ਇਹਦੇ ਮਾਂ ਪਿਓ ਨੂੰ ਸੱਦ ਕੇ ਨਾ ਇਹਨੂੰ ਦਵਲ ਇੱਥੋਂ।
ਤੂੰ ਜਾ
ਲੈ ਤੂੰ ਵੀ ਦੱਸ ਦੀ
ਗੱਲ ਕਰ ਉਹਨਾਂ ਨਾਲ, ਗੱਲ ਕਰ।
ਉੱਠ ਜਾ ਫਿਰ, ਮੇਰੀ ਗੱਲ ਸੁਣ, ਰੋਜ਼ ਕੁੱਟਦੀ ਹੈ, ਮਾਸੂਮ ਨੇ ਤੇਰਾ ਕੀ ਕੀਤਾ ਹੈਗਾ?
ਭੋਰਾ ਪਰ ਜਵਾਕੜੀ ਤੇ ਭੋਰੇ ਤਰਸ ਨਹੀਂ
ਕੁੱਟੀ ਨਹੀਂ ਕਦੇ ਕਦੇ ਇੰਨਾ ਪਿਆਰ ਕਰਦੀ ਲੈ।
ਹੈ ਪੁੱਤ, ਦੱਸੀ ਤੇ ਕੁੱਟਦੀ ਰਹੀ ਨਾ।
ਕਰਦੀ, ਗਲ ਘੋਟੀ ਬੈਠੀ ਸੀ, ਗਲ ਘੋਟੀ ਬੈਠੀ ਸੀ।
ਤੂੰ ਉੱਠ ਜਾ ਮੇਰੇ ਘਰੋਂ, ਨਿਕਲ ਜਾ, ਘਰੋਂ ਨਿਕਲ ਜਾ ਮੇਰੇ। ਹੋਰ ਹਾਂ ਪੁੱਤ, ਕਿਉਂ ਕੁੱਟਦੀ ਨਹੀਂ ਸੀ ਤੈਨੂੰ? ਹੈਂ?
ਮੈਂ ਪੁੱਛ ਲਾ, ਮੈਂ ਕਦੋਂ ਕੁੱਟਦੀ
ਹੈਂ ਪੁੱਤ,
ਉਹਨੇ ਵੀ ਜਵਾਕੜੀ ਨੇ ਤਰਸ ਕਰ ਲਿਆ, ਤੂੰ ਜਵਾਕੜੀ ਤੇ
ਜਵਾਕੜੀ ਨੂੰ?
ਜਵਾਕ ਤਰਸ ਕਰਕੇ ਗਈ ਨੇ ਨਾ ਲੈਣੀ, ਘਰੋਂ ਨਾ ਕੱਢੋ।
ਕਿਉਂ ਨਹੀਂ ਕਰਦੀਗੀ?
ਹੈਂ ਪੁੱਤ, ਕੁੱਟਦੀ ਰਹੀ ਨਾ?
ਕੱਢ, ਮੈਂ ਤਾਂ ਕਹਿਣੀ ਆ ਇਹਨੂੰ, ਇਹਦੀ ਕੀ ਗੱਲ ਸੁਣਨੀ ਆ?
ਚੱਲ ਇਹਨੂੰ ਪਰੇ ਕੱਢ ਹੁਣ ਆਪਾਂ ਇੱਦਾਂ ਹੀ ਕਰਾਉਣਾ। ਪੁੱਤ, ਤੂੰ ਮੇਰਾ ਇੱਕ ਪੁੱਤ ਹੈਗਾ ਸੋਹਣੇ ਵਰਗਾ, ਮੈਂ ਤਾਂ ਤੇਰੇ ਸਿਰ ਤੇ ਟਾਈਮ ਪਾਸ ਕਰ ਲੂੰ। ਚੰਗਾ, ਇਹ ਤੋਂ ਆਪਾਂ ਹੀ ਕਰਾਉਣਾ, ਕੱਢਦੇ ਇਹਨੂੰ ਪਰੇ।
ਹੁਣ ਮੁੱਕਰੀ ਜਾਨੀ ਹੈਗੀ, ਡਰਦੀ ਨੀ ਮੈਨੂੰ ਘਰੋਂ।
ਕਿਉਂ ਪੁੱਤ? ਆਹ ਦੇਖ ਲੈ ਬੇਸ਼ਰਮੇ, ਤੂੰ ਸ਼ਰਮ ਕਰ।
ਨਹੀਂ, ਮੈਂ ਕੁੱਟਦੀ ਨੀ ਜਵਾਕੜੀ ਨੂੰ।
ਉਹ ਜਵਾਕੜੀ ਫੇਰ ਵੀ ਤਰਸ ਕਰੀ ਜਾਂਦੀ ਹੈ।
ਉਹਨੇ ਫੇਰ ਵੀ ਤੇਰੇ ਤੇ ਤਰਸ ਕਰ ਲਿਆ।
ਉਹ ਰੋ ਕਿਆ ਕਿਉਂ ਨਹੀਂ ਤੇਰਾ ਦੀਨਾ ਕੋਈ, ਤੂੰ ਘਰੋਂ ਨਿਕਲ ਜਾ ਮੇਰੇ।
ਮੈਂ ਕੁੱਟੀ ਕੁਛ ਕਹੀ ਨਹੀਂ ਜਦੋਂ। ਕਿਉਂ ਮੁੱਕਰਦੀ ਆ?
ਡੈਡੀ, ਨਹੀਂ ਕੱਢਣਾ।
ਨਹੀਂ ਪੁੱਤ,
ਚੱਲ ਮੈਂ ਕੁਛ ਕਹੀ ਨਾ, ਕੁੜੀ ਕਹੀ ਨਹੀਂ ਕੁਛ ਕਿਹਾ।
ਡੈਡੀ, ਨਹੀਂ ਕੱਢਣਾ।
ਕਿਉਂ ਇਹ ਕੁੜੀ ਕੀ ਹੋ ਗਿਆ ਪੁੱਤ? ਆਹ ਜਵਾਕੜੀ ਤਰਸ ਕਰਦੀ ਹੈ, ਭੋਰਾ ਭਰਦੀ, ਤੂੰ ਕੁਛ ਸਿੱਖ ਲੈ।
ਉਹਨੇ ਤਾਂ ਜਵਾਕੜੀ ਨੇ ਫੇਰ ਵੀ ਤੇਰੇ ਤੇ ਤਰਸ ਕਰ ਲਿਆ, ਤੂੰ ਤਾਂ ਨਹੀਂ ਨਾ ਕਰਿਆ।
ਦੇਖ ਕਿਵੇਂ ਚੌਂਟ ਗਈ ਤੈਨੂੰ, ਤੂੰ
ਕਿਵੇਂ ਗਲ ਘੋਟੀ ਬੈਠੀ ਸੀ ਜਦੋਂ ਮੈਂ ਉੱਤੇ ਆ ਗਈ ਸੀਗੀ, ਹੁਣ ਮੁੱਕਰਦੀ ਆਂਗੀ।
ਕਿੰਨੀ ਤੂੰ ਦਰਿੰਦਗੀ ਕਰਦੀ ਰਹੀ ਹੈ। ਲੈ ਦੇਖੀ ਜਵਾਕ ਫੇਰ ਵੀ ਚੌਂਕ ਗਿਆ ਵੀ ਮੇਰੀ ਮੰਮਾ ਹੈਗੀ।
ਚਲ ਕੋਈ ਨਾ ਪੁੱਤ, ਮੈਂ ਦੁਬਾਰਾ ਤੇਰੇ ਨਾਲ ਕਦੇ ਨਹੀਂ ਕਰਦੀ, ਚੰਗਾ? ਮੈਨੂੰ ਮਾਫ ਕਰ ਦੇ ਪੁੱਤ, ਚੰਗਾ? ਤੂੰ ਤਾਂ ਮੇਰੀ ਬਾਹਲੀ ਸਿਆਣੀ ਧੀ ਆ।
ਜੇ ਪੁੱਤ ਹੁਣ ਕਦੇ ਕੁਛ ਕਹੇ ਮੈਨੂੰ ਦੱਸੀ ਚੰਗਾ, ਤੋੜੂ ਲੱਤਾਂ ਫਿਰ ਮੈਂ।
ਨਹੀਂ ਪੁੱਤ, ਤੈਨੂੰ ਚੰਗਾ। ਮੰਮੀ, ਤੂੰ ਵੀ ਮੈਨੂੰ ਮਾਫ ਕਰ ਦੇ, ਤੂੰ ਠੀਕ ਕਰ ਦੇ, ਮੈਂ ਕੁਛ ਨਹੀਂ ਕਹਿੰਦੀ ਤੈਨੂੰ।
ਭੋਰਾ ਭਰ ਮੇਰੀ ਇੱਕ ਧੀ ਹੈਗੀ, ਇਹ ਭੁਲੇਖੇ ਚ ਨਾ ਰਹਿ ਜੀ, ਮੈਂ ਤਾਂ ਧੀ ਦੇ ਸਿਰ ਤੇ ਤੈਨੂੰ ਕੱਟ ਲੂੰ ਜੇ ਮੁੜ ਕੇ ਕਦੇ ਕੁਛ ਕਹੇ।
ਅਸੀਂ ਤਾਂ ਤੈਨੂੰ ਮਾਫ ਕਰਤਾ, ਮੈਂ ਤਾਂ ਤੈਨੂੰ ਮਾਫ ਕਰਤਾ, ਵੇ ਤੂੰ ਬਾਅਦ ਨਾ ਗਲਤੀ ਕਰੀ।
ਕਹਿੰਦੀ ਨਹੀਂ ਕੁਛ ਇਹਨੂੰ, ਇਹ ਵੀ ਮੇਰੀ ਵੀ ਧੀ ਹੈ ਇਹ, ਕਦੇ ਨਹੀਂ ਮੈਂ ਕੁਛ ਕਹਿੰਦੀ।
ਤੇ ਫਿਰ ਤੂੰ ਦੁੱਧ ਐ ਸਮਝਿਆ, ਦੇਖ ਲੈ ਭੋਰਾ ਭਰਤੀ ਜਵਾਕ ਦੀ ਹੈ ਜਿੰਨਾ ਤੈਨੂੰ ਦੇਖ ਫੇਰ ਵੀ ਨਾ ਮੇਰੀ ਮੰਮਾ ਬਾਹਰ ਨਾ ਕੱਢ।
ਜੇ ਤੂੰ ਧੀ ਬਣਾ ਕੇ ਰੱਖੇ ਫਿਰ ਉਹ ਕੌਣ ਹੈ ਇਹਦੀ? ਮੈਂ ਤਾਂ ਤੈਨੂੰ ਮਾਫ ਕਰਤਾ, ਕੋਈ ਗੱਲ ਨਹੀਂ, ਅੱਗੇ ਤੋਂ ਗਲਤੀ ਕਰੀ।
ਨਹੀਂ, ਅੱਗੇ ਤੋਂ ਨਹੀਂ ਕਰਦੀ ਮੈਂ, ਤੋਂ ਗਲਤੀ ਹੋ ਗਈ, ਬਾਹਲੀ ਵੱਡੀ ਗਲਤੀ ਕਰਨ ਜਾ ਰਹੀ ਸੀ। ਹੁਣ ਨਹੀਂ ਮੈਂ ਕੁਛ ਕਹਿੰਦੀ, ਬਸ ਮੇਰੀ ਧੀ ਹੋਈ ਹੈ ਇਹ।
ਕਹੇਂਗੀ ਕਿ ਮੈਂ ਤੋਂ ਬਾਅਦ ਫਿਰ ਹੁਣ ਦਾ ਅਖੀਰ ਦਾ ਹਥਿਆਰ ਹੀ ਹੈ।
ਸਤਿ
ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ
ਸ੍ਰੀ ਅਕਾਲ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਠੀਕ ਹੈ ਜੀ।
ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੁਸੀਂ ਸਾਡੀ ਵੀਡੀਓ ਵੇਖ ਹੀ ਲਈ ਹੈ ਜੀ। ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।